ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਪਹਿਲਾਂ ਮੈਂ ਵੀਡੀਓ ਔਨ ਨਹੀਂ ਕੀਤੀ, ਵੀਡੀਓ ਔਨ ਕੀਤੀ ਨਹੀਂ ਤੇ ਐਦਾਂ ਹੀ ਮੈਂ ਸ਼ੁਰੂ ਕਰ ਲਿਆ, ਮੈਨੂੰ ਪਤਾ ਹੀ ਨਹੀਂ ਲੱਗਾ। ਸੋ ਅਸੀਂ ਚੱਲੇ ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ। ਮੌਸਮ ਬੜਾ ਅਜੀਬ ਆ, ਪਹਿਲਾਂ ਬਾਰਿਸ਼ਾਂ ਹੁੰਦੀਆਂ ਰਹੀਆਂ, ਹੁਣ ਗਰਮੀ ਹੋ ਗਈ ਤੇ ਗਰਮੀ ਵੀ ਇੰਨੀ ਆ। ਤਾਂ ਉਧਰੋਂ ਅਸੀਂ ਚੱਲੇ ਆ ਜੀ ਅੱਜ ਵਿਆਹ, ਸਾਡੇ ਮਾਸੀ ਜੀ ਦੇ ਬੇਟੇ ਦਾ ਵਿਆਹ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਰਹੀ ਗਰਮੀ ਦੀ ਤੇ ਕੋਈ ਗੱਲ ਨਹੀਂ, ਕਿਉਂਕਿ ਜਿਸ ਹਿਸਾਬ ਨਾਲ ਲੋਕਾਂ ਦਾ ਨੁਕਸਾਨ ਹੋਇਆ ਨਾ।
ਪਤਾ ਕੀ ਆ, ਜੋ ਸਰਦੀਆਂ ਦਾ ਵਿਆਹ ਉਹ ਸਰਦੀਆਂ ਦਾ ਹੀ ਆ। ਪਤਾ ਕੀ, ਕੱਪੜਿਆਂ ਦਾ ਵੀ ਬੜਾ ਔਖਾ ਹੋ ਜਾਂਦਾ, ਕਿੱਦਾਂ ਪਾਈਏ ਨਾ, ਔਖਾ ਤਿਆਰ ਹੋਣਾ, ਸਾਰਾ ਕੁਝ ਬੜਾ ਔਖਾ ਲੱਗਦਾ। ਸਿਆਲ 'ਚ ਜੋ ਮਰਜ਼ੀ ਪਾ ਲਓ, ਬੜਾ ਵਧੀਆ ਰਹਿੰਦਾ, ਪਰ ਗਰਮੀ 'ਚ ਨਾ ਔਖਾ ਜਿਹਾ ਕੰਮ ਬੜਾ ਹੈ।
ਪਾ ਲਓ, ਹਾਂ। ਗਰਮੀਆਂ ਦਾ ਵਿਆਹ ਬੜਾ ਔਖਾ ਵੇਖਣਾ।
ਚਲੋ
ਚਲੋ ਆ ਜਾਓ ਸਾਵਲਜੋਤ ਜੀ, ਤੁਸੀਂ ਵੀ ਆ ਜਾਓ।
ਸਾਬਣ ਪਤਾ ਨਹੀਂ
ਇੱਕ ਗੱਡੀ ਕੱਢ ਲਈ ਹੈ, ਮੈਨੂੰ ਲੱਗਦਾ ਦੂਜੀ ਵੀ ਕੱਢ ਲਈ ਹੈ। ਬੜੇ ਕਾਹਲੇ ਨੇ ਸਾਰੇ।
ਮੰਮੀ ਮਾਰੋ ਤਾਲਾ, ਤਾਲਾ ਮਾਰੋ।
ਪਹਿਲਾਂ ਕਾਹਲੇ ਅਸੀਂ ਆਪੇ ਹੀ।
ਹਾਂਜੀ ਹਾਂਜੀ, ਚਲੋ ਚਲੋ ਚਲੋ। ਸਾਵਲਜੋਤ ਸ਼ੂ ਪਾ ਲਿਆ? ਚਲੋ ਗੁੱਡ, ਚਲੋ ਜੀ, ਗੁੱਡ ਆਊਟਫਿਟ। ਚਲੋ ਤੁਰੋ ਬਾਬਾ ਜੀ।
ਤੁਸੀਂ ਚੱਲੋ, ਮੈਂ ਦਰਵਾਜ਼ਾ।
ਸਾਵਲਜੋਤ ਚਲੋ। ਮੈਂ ਦਰਵਾਜ਼ਾ ਤੂੰ ਬੰਦ ਕਰਨਾ, ਕਹਿੰਦਾ ਮੈਂ ਦਰਵਾਜ਼ਾ ਬੰਦ ਕਰਨਾ। ਸੋ ਅਸੀਂ ਆਂਟੀ ਦੀ ਵੇਟ ਕਰਦੇ ਪਏ ਸੀ ਤੇ ਆਂਟੀ ਆਏ ਨਹੀਂ, ਤੇ ਹੁਣ ਅਸੀਂ ਵੇਟ ਕਰਕੇ ਤੇ ਚੱਲੇ ਆ। ਆਓ ਬਾਬਾ ਜੀ ਤੁਰੋ। ਬੜਾ ਖਲਾਰਾ ਹੈ ਸੱਚੀ। ਕੀ ਕਰੀਏ, ਹੁਣ ਨਿਕਲਦੇ ਨਿਕਲਦੇ ਟਾਈਮ ਲੱਗ ਜਾਣਾ ਆ ਫਿਰ।
ਉਹ ਚੱਪਲ ਪਾ ਕੇ ਆ ਗਏ ਨਹੀਂ ਭਾਜੀ?
ਪ੍ਰਤਾਪ ਭਾਜੀ, ਤੁਸੀਂ ਚੱਪਲ ਪਾ ਕੇ ਆ ਗਏ ਹੋ।
ਚੱਪਲ ਮੈਂ ਉਦਾਂ ਗੱਡੀ ਕੱਢਣ ਲਈ ਪਾਈ ਸੀ।
ਅੱਛਾ ਅੱਛਾ, ਨਹੀਂ ਠੀਕ ਹੈ। ਕੀ ਗੱਲ ਹੋ ਗਈ ਸ਼ਾਮ ਕੋ ਤਾਂ?
ਹਾਂ, ਸਾਵਲ ਕੁਝ ਕੰਫਰਟੇਬਲ ਨਹੀਂ ਲੱਗ ਰਿਹਾ।
ਅੱਛਾ, ਗਲਤ ਪਾਸੇ ਉੱਠਿਆ ਸਵੇਰੇ ਬੈੱਡ ਤੋਂ।
ਹਾਂਜੀ। ਹਾਂਜੀ।
ਕਿੱਧਰ ਉੱਠਦਾ ਉਹਨਾਂ ਦਾ? ਅੱਜ ਕਿੱਧਰ ਉੱਠਦਾ? ਗਲਤ ਗਲਤ ਪੈਰ ਰੱਖ ਲਿਆ ਥੱਲੇ ਅੱਜ।
ਅੱਜ ਪਤਾ ਨਹੀਂ ਕੀ ਹਿਸਾਬ ਕਿਤਾਬ ਇਹਦਾ। ਵਾਕਈ ਅੱਜ ਇਹਨੇ ਗਲਤ ਪੈਰ ਰੱਖ ਲਿਆ ਆ।
ਵਾਹਿਗੁਰੂ ਜੀਓ।
ਓ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਆ ਆਪਣੀ ਬੈਲਟ ਦਾ ਚੇਤਾ ਕਰਾ ਲਈ।
ਆ ਨਹੀਂ, ਕੋਈ ਨਹੀਂ ਕਰਦਾ ਟੈਨਸ਼ਨ, ਮਿੱਤਰਾਂ ਨੂੰ ਹੈ ਨਹੀਂ।
ਹੈ ਨਹੀਂ।
ਉਹਦੇ ਵਿੱਚ ਪਾਓ ਜੋ ਖਾਣਾ ਬਣਿਆ ਐਸੇ ਕਰਦੇ ਉਹ ਜਿਹੜਾ।
ਹਾਂ, ਪਸੀਨੋ ਪਸੀਨੀ, ਬੜਾ ਬੜਾ ਬੁਰਾ ਹਾਲ ਹੋ ਗਿਆ।
ਕਿਉਂ ਪਸੀਨਾ ਪਸੀਨੀ ਕਿਉਂ?
ਨਵੀਂ ਗੱਡੀ ਆਈ ਕਿ ਜੀ ਕਰੀਟਾ?
ਪਤਾ ਨਹੀਂ ਕਿਹਦੀ ਆਈ।
ਗੱਡੀ ਮਤਲਬ ਮੈਂ ਬਾਹਰ ਹੀ ਲਾ ਗਿਆ।
ਤੇ ਹੋਰ ਇੱਥੇ ਗੱਡੀ
ਇੱਥੇ ਕਿਸੇ ਕੋਲ ਵੀ ਨਹੀਂ ਥਾਂ ਹੈਗੀ ਗੱਡੀਆਂ ਲਾਉਣ ਲਈ। ਗੱਡੀਆਂ ਜ਼ਰੂਰ ਲਈਆਂ ਪਰ ਥਾਂ ਹੈ ਨਹੀਂ, ਏਦਾਂ ਹੀ ਬਾਹਰ ਹੀ ਬਸ।
ਘਰ ਲੈ ਲਏ ਆ।
ਗੁਰਜੀਤ ਹੁਣੀ ਨਿਕਲ ਗਏ ਅੱਗੇ।
ਇਹ ਵੀ ਵੱਡਾ ਸ਼ਹਿਰ ਹੋ ਗਿਆ ਨਾ ਹੁਣ। ਕਿੰਨੇ ਕਲੀਅਰ ਵੇਖੋ ਦਿਸਦੇ ਆ ਨਾ।
ਹਾਂਜੀ।
ਕੀ ਪਾਣੀ ਆ ਹੀ ਰਿਹਾ ਜੇ, ਵੇਖੋ ਛੱਲਾਂ ਮਾਰਦਾ ਜਾਣ ਡਿਆ ਪਾਣੀ।
ਬਿਲਕੁਲ।
ਹੈਂ?
ਹਾਂਜੀ, ਉਤਰੋ ਜੀ।
ਉਤਰ ਜਾ ਸਨੀ।
ਅਸੀਂ ਸਨੀ ਨੂੰ ਇੱਥੇ ਉਤਾਰਨ ਲੱਗੇ ਆਂ।
ਲੱਗ ਜਾਣਾ।
ਵੇਟਰਾਂ ਵੂਟਰਾਂ ਨਾਲ ਲਾ ਗੱਡੀ ਤੇ ਰੋਕੋ।
ਲੱਗ ਜਾਣਾ ਮੈਂ।
ਸਨੀ ਨੂੰ ਅਸੀਂ ਇੱਥੇ ਉਤਾਰਤਾ ਵੀ ਅਸੀਂ ਕਿਹਾ, ਤੇਰਾ ਮੂੰਹ ਨਹੀਂ ਚੰਗੀ ਤਰ੍ਹਾਂ ਢੱਕਿਆ। ਇਹਨੂੰ ਕਹੋ ਸਨੀ ਨੂੰ ਮੂੰਹ ਚੰਗੀ ਤਰ੍ਹਾਂ ਢੱਕੇ, ਉਹਨਾਂ ਨੂੰ ਪਛਾਣ ਨਹੀਂ ਆਊਗੀ ਕੌਣ ਆ।
ਹਾਂ।
ਕਿਉਂਕਿ ਅਸੀਂ ਕਿਸੇ ਨੂੰ ਦੱਸਿਆ ਨਹੀਂ ਕਿ ਸਨੀ ਆਇਆ, ਜਿਵੇਂ ਕਿ ਗੁਰਜੀਤ ਜੀ ਨੂੰ ਕੱਲ੍ਹ ਦੱਸਿਆ, ਕਿਸੇ ਨੂੰ ਵੀ ਨਹੀਂ ਦੱਸਿਆ। ਤੇ ਦੇਖਦੇ ਆ ਕੀ ਹੈ, ਪਛਾਣ ਲੈਣਾ ਵੈਸੇ ਸਨੀ ਦੇ ਮੂੰਹ ਤੋਂ ਹੀ ਦਿਸਣ ਡਿਆ ਸਾਰਾ ਕੁਝ। ਚਲੋ।
ਪਹੁੰਚ ਗਏ ਆਪਾਂ ਮਾਸੀ ਜੀ ਹੋਣਾਂ ਦੇ ਘਰ।
ਇਹ ਤਾਂ ਗੇਟ ਬੰਦ ਕੀਤਾ ਇਹਨਾਂ ਨੇ।
ਨਹੀਂ, ਛੋਟਾ ਗੇਟ ਖੋਲ੍ਹਿਆ ਇਹਨਾਂ ਨੇ। ਛੋਟਾ ਖੋਲ੍ਹਿਆ। ਆ ਰਿਹਾ ਉਹ ਸਨੀ ਪਿੱਛੇ, ਫਿਰ ਵਾਪਸ ਚਲਾ ਗਿਆ। ਅੱਛਾ। ਸਤਿ ਸ਼੍ਰੀ ਅਕਾਲ ਜੱਸੀ, ਕੀ ਹਾਲ ਆ ਪੁੱਤ?
ਸਤਿ ਸ਼੍ਰੀ ਅਕਾਲ। ਤੇ ਬਣਾਇਆ ਨਹੀਂ?
ਮੈਂ ਬਣਾ ਰਹੀ ਹਾਂ। ਜੱਸੀ।
ਜ਼ਿਆਦਾ ਨਹੀਂ ਅੱਗੇ ਲੈ ਕੇ ਗੱਡੀਆਂ, ਇੱਥੇ ਸਾਹਮਣੇ ਲਾ ਕੇ।
ਹਾਂਜੀ, ਇਹ ਫਿਰ ਇੱਧਰੋਂ ਆਉਣਾ, ਫਿਰ ਰੋਟੀ ਦਾ, ਤਾਂ ਕਰਕੇ ਬੰਦ ਕੀਤਾ। ਹਾਂਜੀ।
ਨਹੀਂ, ਤੂੰ ਗੱਡੀਆਂ ਐਡੀ ਦੂਰ ਕਿਉਂ ਲੈ ਗਏ? ਉਹ ਤੇ ਉਹ ਲੈ ਗਏ ਨੇ, ਵੀ ਘਰੇ ਕਿ ਲਾਉਣੀਆਂ ਕਿੱਥੇ, ਕੋਈ ਦੱਸਿਆ ਹੀ ਨਹੀਂ।
ਉਹ ਸ਼ਾਇਦ ਉੱਥੇ ਪਏ ਤੇ ਬੈਗ ਲਾ।
ਫੋਨ ਕਰਦੇ, ਕਿਹਨੂੰ ਫੋਨ ਕਰਕੇ ਕਹੋ ਗੱਡੀਆਂ ਗਾਂਹ ਲਈ ਜਾਂਦੇ ਆ। ਆਪੇ ਵਾਪਸ ਲੈ ਆਉਣੀ।
ਜੁੱਤੀ ਇੱਥੇ ਲਾਣੀ ਹੈ ਕਿ ਅੱਗੇ? ਚਲੋ, ਇੱਥੇ ਲਾ ਦਈਏ ਜੁੱਤੀ, ਕਾਹਦੇ ਲਈ?
ਘਰੇ ਲਾਉਣੀ ਹੈ ਤੇ।
ਬਹੁਤ ਬਹੁਤ ਮੁਬਾਰਕਾਂ ਵੀਰ ਦੇ ਵਿਆਹ ਦੀਆਂ।
ਗੁਰ ਪ੍ਰਸਾਦ ਨਾਨਕ ਸੋ
ਹਾਂਜੀ।
ਪ੍ਰਤਾਪ।
ਹਾਂਜੀ, ਆਏ ਨੇ, ਉਹ ਗੱਡੀ ਅੱਗੇ ਲਾਣ ਡਏ ਨੇ।
ਹਾਂਜੀ, ਹਾਂਜੀ, ਚਾਹ ਪੀ ਕੇ ਫੇਰ ਪੈਣਾ ਤੁਸੀਂ।
ਅੱਛਾ ਜੀ, ਠੀਕ ਹੈ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਪੂਨਾ ਭੈਣ ਜੀ।
ਦੂਜਾ ਵਰਨ।
ਹਾਂਜੀ, ਗੱਡੀ ਤੇ ਆ ਰਹੇ ਨੇ ਸਾਰੇ। ਉਹ ਕਰਵਾਉਂਦੇ ਆ। ਚਲੋ ਆਜੋ, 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 ਆਜੋ।
ਕੀ ਹੋਇਆ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਨੀ ਕਦੋਂ ਆਇਆ?
ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ, ਵਧਾਈ ਹੋਵੇ ਤੁਹਾਨੂੰ ਬਹੁਤ।
ਤੁਹਾਨੂੰ ਬਹੁਤੀਆਂ ਵਧਾਈਆਂ। ਸਰਪ੍ਰਾਈਜ਼ ਆ, ਸਰਪ੍ਰਾਈਜ਼ ਆ। ਭਾਜੀ ਕੋਈ ਨਹੀਂ ਪਛਾਣਿਆ।
ਚਲੋ ਆਜੋ।
ਪਤਾ ਹੀ ਤੁਸੀਂ ਆਉਣਾ ਹੀ ਆ।
ਪਤਾ ਹੀ, ਝੂਠ ਹੀ ਝੂਠ ਹੀ, ਕਿੱਥੋਂ ਪਤਾ ਸੀ?
ਮੈਨੂੰ ਤਾਂ ਪਤਾ ਹੀ ਨਹੀਂ।
ਇਹ ਤਾਂ ਲਾਗੇ ਲਾਗੇ ਖਲੋ ਕੇ ਵੀ ਕਮਲ ਨੂੰ ਨਹੀਂ ਪਤਾ ਲੱਗਾ।
ਕੋਈ ਨਹੀਂ ਪਤਾ।
ਲਾਗੇ ਖਲੋ ਕੇ ਵੀ ਕਮਲ ਨੂੰ ਨਹੀਂ ਪਤਾ ਲੱਗਾ।
ਆ ਜਾਓ ਵੀ ਇੱਧਰ ਆ ਜਾਓ। ਕੀਰਤ, ਉਹ ਕਹਿੰਦੇ ਨਾਲ ਹੋ।
ਆਜੋ।
ਨਾ ਅੱਜ ਕੱਲ ਸਮਾਂ ਹੀ ਹੈ ਤੇ ਨਾ
ਸ਼ੁਕਰ ਕਰੋ ਮੀਂਹ ਹਟ ਗਿਆ, ਮੀਂਹ ਨੇ ਸਾਡੇ ਸਾਹ ਸੁਕਾਏ। ਇੰਨਾ ਗੰਦ ਮੀਂਹ ਦਾ, ਸਵੇਰੇ ਵੀ ਇੰਨਾ ਮੀਂਹ ਪਿਆ।
ਮੀਂਹ ਸਵੇਰੇ ਪੈ ਗਿਆ।
ਹਾਂਜੀ।
ਮੀਂਹ ਆਪਣੀ ਹੀ ਵਾਰੀ ਲਾ ਜਾਂਦਾ ਆ, ਮਰਜ਼ੀ।
ਬਹੁਤ ਮਾਸੀ ਜੀ, ਬਹੁਤ। ਸਵੇਰੇ ਤੜਕੇ ਮੀਂਹ, ਅਸੀਂ ਇੰਨੇ ਪਰੇਸ਼ਾਨ ਸੀ, ਗੁਰਦੁਆਰਾ ਸਾਹਿਬ ਕਰਨ ਲੱਗੇ ਸੀਗੇ। ਗੁਫਾ ਤੇ ਕਹਿੰਦੇ ਚੱਲ ਕਰ ਲੈਂਦੇ ਆ। ਇੰਨੇ ਪਰੇਸ਼ਾਨ ਹੋ ਗਏ ਵੀ ਉਹ ਮਜ਼ਾ ਥੋੜਾ ਆ ਘਰ ਦੇ ਵਿੱਚ, ਉਹ ਮਜ਼ਾ ਨਹੀਂ ਰਹਿੰਦਾ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਹਾਂਜੀ, ਕੀ ਹਾਲ ਚਾਲ ਆ? ਠੀਕ ਠਾਕ? ਹੋਰ ਠੀਕ ਆ? ਗੱਲ ਵਾਲੀ ਬਾਬਾ ਹੋਣੀ ਹੈ। ਠੀਕ ਆ।
ਹੁਣ ਅਸੀਂ ਚੱਲੇ ਹਾਂ।
ਮੈਂ ਚਾਹ ਪੀਣ ਤੋਂ ਪਹਿਲਾਂ ਟੇਕ ਕੇ ਗਈ ਹਾਂ ਮੈਂ।
ਉਹ ਮਾਸੀ ਜੀ ਬੈਠੇ ਆ। ਸਤਿ ਸ਼੍ਰੀ ਅਕਾਲ ਮਾਸੀ ਜੀ।
ਮੈਂ ਕਿਹਾ ਅੰਦਰ ਚਲ ਜਾਓ ਜੀ, ਆਉਣਾ ਤਾਂ।